ਮੈਂ ਕਿਹਾ ਜੀ ਮੈਂ ਇੰਨੀ ਵੀ ਨਹੀਂ ਪੀਂਦਾ ਹੈਂ, ਮੈਂ ਘੱਟੋ ਘੱਟ ਜੇ ਪੀਂਦਾ ਵੀ ਸੀ ਤਾਂ ਆਪਦੀ ਪੀਂਦਾ ਸੀ, ਬਾਦਲ ਕਿਆਂ ਵਾਂਗੂ ਤੇ ਕੈਪਟਨ ਕਿਆਂ ਵਾਂਗੂ ਪੰਜਾਬ ਦੇ ਲੋਕਾਂ ਦਾ ਖੂਨ ਨਹੀਂ ਪੀਂਦਾ ਸੀ ਮੈਂ। ਸੁਖਬੀਰ ਬਾਦਲ ਤਾਂ ਪਹਿਲਾਂ ਵੀ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, 25 ਸੀਟਾਂ ਵੀ ਨਹੀਂ ਆਈਆਂ ਉਹਨਾਂ ਦੀਆਂ। ਤੇ ਨਾਲੇ ਸੁਖਬੀਰ ਬਾਦਲ ਦੀਆਂ ਗੱਲਾਂ ਨੂੰ ਬਹੁਤ ਸੀਰੀਅਸ ਨਾ ਲਿਆ ਕਰੋ ਯਾਰ, ਮੰਦਬੁੱਧੀ ਹੈਗਾ ਉਹ।
ਕੋਰੀਡੋਰ ਤੇ ਜਿਹੜਾ ਹੈਗਾ ਪਾਕਿਸਤਾਨ ਸਰਕਾਰ ਨੇ ਕਿਹਾ ਕਿ ਇਕੱਲੇ ਸਿੱਖਾਂ ਦੀ ਐਂਟਰੀ ਹੋਊਗੀ ਤੇ ਕੈਪਟਨ ਸਾਹਿਬ ਨੇ ਵੀ ਇਹਦਾ ਵਿਰੋਧ ਪ੍ਰਗਟ ਕੀਤਾ ਹੈਗਾ, ਸੈਂਟਰ ਗਵਰਨਮੈਂਟ ਨੂੰ ਵੀ ਕਿਹਾ।
ਨਹੀਂ ਦੇਖੋ, ਗੁਰੂ ਨਾਨਕ ਦੇਵ ਜੀ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ, ਉਹ ਤਾਂ ਜਗਤ ਗੁਰੂ ਨੇ। ਉਹਨਾਂ ਨੂੰ ਤਾਂ ਸ਼੍ਰੀਲੰਕਾ 'ਚ ਵੀ ਪੂਜਿਆ ਜਾਂਦਾ, ਉਹਨਾਂ ਨੂੰ ਨੇਪਾਲ 'ਚ ਵੀ ਪੂਜਿਆ ਜਾਂਦਾ, ਬੰਗਲਾਦੇਸ਼ 'ਚ ਵੀ, ਬਰਮਾ 'ਚ ਵੀ, ਉਹਨਾਂ ਨੂੰ ਤਾਂ ਪਾਕਿਸਤਾਨ ਦੇ ਵਿੱਚ ਵੀ ਪੂਜਿਆ ਜਾਂਦਾ। ਸੋ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਤਾਂ ਜਗਤ ਗੁਰੂ ਹੋਏ ਨੇ। ਉਹਨਾਂ ਦੀ ਬਾਣੀ ਜਿਹੜੀ ਹੈ ਉਹ ਮਨੁੱਖਤਾ ਦੇ ਭਲੇ ਦੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਮੇਰੇ ਖਿਆਲ 'ਚ ਇਸ ਤਰ੍ਹਾਂ ਦੀ ਕੋਈ ਕੈਟਾਗਰੀ ਨਹੀਂ ਬਣਨੀ ਚਾਹੀਦੀ ਕਿ ਸਿਰਫ ਆਹੀ ਜਾ ਸਕਦੇ ਨੇ, ਕਿਉਂਕਿ ਗੁਰੂ ਨਾਨਕ ਦੇਵ ਜੀ ਸਭ ਦੇ ਸਾਂਝੇ ਨੇ।
ਤੇ ਸਰ, ਜਿਹੜਾ ਹਾਈ ਕੋਰਟ ਨੇ ਸੰਗਿਆਨ ਲਿੱਤਾ ਹੈਗਾ ਵੀ ਜਿਹੜੀ ਐਸਟੀਐਫ ਹੈ ਉਹ ਦੁਬਾਰਾ ਤੋਂ ਬਣਨੀ ਚਾਹੀਦੀ ਹੈ ਤੇ ਨਸ਼ੇ ਦੇ ਮੁੱਦੇ ਤੇ ਯਾਨੀ ਕਿ ਸਰਕਾਰ ਨੂੰ ਫਟਕਾਰ ਵੀ ਲਾਈ ਹੈ, ਕੀ ਤੁਹਾਨੂੰ ਲੱਗਦਾ ਵੀ ਕੰਮ ਨਹੀਂ ਕਰ ਰਹੀ ਸੀ, ਪੋਲੀਟੀਕਲ ਪ੍ਰੈਸ਼ਰ ਸੀਗਾ ਜਾਂ ਕਿਸ ਤਰ੍ਹਾਂ ਸੀਗਾ?
ਦੇਖੋ, ਜਦੋਂ ਐਸਟੀਐਫ ਬਣਾਈ ਸੀ ਤਾਂ ਬੜਾ ਅੱਛਾ ਮੂਵ ਸੀਗਾ ਕੈਪਟਨ ਸਾਹਿਬ ਦਾ, ਅਸੀਂ ਵੀ ਸਵਾਗਤ ਕੀਤਾ ਸੀ। ਪਰ ਐਸਟੀਐਫ ਨੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਫਿਰ ਉਹ 'ਚ ਪੋਲੀਟੀਕਲ ਰੋਕਾਂ ਲੱਗਣ ਲੱਗ ਗਈਆਂ। ਹਰਪ੍ਰੀਤ ਸਿੱਧੂ ਉਹਨਾਂ ਦੇ ਸੀਗੇ ਹੈੱਡ, ਤੇ ਉਹਨਾਂ ਨੂੰ ਰਿਪੋਰਟ ਨਹੀਂ ਪੇਸ਼ ਕਰਨ ਦਿੱਤੀ ਗਈ, ਉਹਨਾਂ ਨੂੰ ਫ੍ਰੀ ਹੈਂਡ ਨਹੀਂ ਦਿੱਤਾ, ਤੇ ਇਸ ਕਰਕੇ ਨਸ਼ੇ ਦਾ ਮੁੱਦਾ ਜਿਹੜਾ ਉੱਥੇ ਹੀ ਖੜਾ ਰਿਹਾ ਸੀ। ਜਦੋਂ ਕੈਪਟਨ ਸਾਹਿਬ ਨੂੰ ਮਿਲੇ ਸੀ, ਅਸੀਂ ਵੀ ਕਿਹਾ ਸੀ ਕਿ ਐਸਟੀਐਫ ਨੂੰ ਫ੍ਰੀ ਹੈਂਡ ਦਿਓ, ਤੇ ਹਾਈ ਕੋਰਟ ਨੇ ਜੇ ਇਹ ਕਿਹਾ ਤਾਂ ਜੇ ਉਦੋਂ ਪਹਿਲਾਂ ਕੈਪਟਨ ਸਾਹਿਬ ਜਦੋਂ ਅਸੀਂ ਮਿਲਣ ਗਏ ਸੀ ਉਹ ਗੱਲ ਮੰਨ ਲੈਂਦੇ, ਸ਼ਾਇਦ ਹਾਈ ਕੋਰਟ ਤੋਂ ਅੱਜ ਝਾੜਾਂ ਨਾ ਖਾਣੀਆਂ ਪੈਂਦੀਆਂ।
ਮਾਨ ਸਾਹਿਬ, ਇੱਕ ਬਰਨਾਲਾ ਦੇ ਤੁਹਾਡੇ ਵੱਲੋਂ ਇੱਕ ਬੜਾ ਵੱਡਾ ਫੈਸਲਾ ਲਿਆ ਗਿਆ ਸੀ। ਸੁਖਬੀਰ ਬਾਦਲ, ਬਿਕਰਮ ਮਜੀਠੀਆ ਤੇ ਹਰਸਿਮਰਤ ਉਹਦੇ ਉੱਤੇ ਕਮੈਂਟ ਕਰ ਰਹੇ ਨੇ। ਬਿਕਰਮ ਮਜੀਠੀਆ ਕਹਿੰਦਾ ਵੀ ਮੈਨੂੰ ਪਤਾ ਹੈ ਵੀ ਲੰਬਾ ਟਾਈਮ ਤਾਂ ਛੱਡੋ, ਵੀ ਅੱਜ ਦੀ ਰਾਤ ਵੀ ਨਹੀਂ ਭਗਵੰਤ ਮਾਨ ਵੱਲੋਂ ਬਿਨਾਂ ਦਾਰੂ ਤੋਂ ਨਿਕਲੀ।
ਬਿਕਰਮਜੀਤ ਮਜੀਠੀਏ ਬਾਰੇ ਮੈਂ ਉਹਨਾਂ ਦੇ ਕਮੈਂਟ ਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਇਹ ਉਹਨਾਂ ਨੂੰ ਪਤਾ ਲੱਗ ਜੂਗਾ ਜਦੋਂ ਲੋਕ ਵੋਟਾਂ ਪਾਉਣਗੇ। ਸੋ ਉਹਨਾਂ ਨੂੰ ਪਹਿਲਾਂ ਵੀ ਪਤਾ ਲੱਗ ਗਿਆ। ਸੁਖਬੀਰ ਬਾਦਲ ਤਾਂ ਪਹਿਲਾਂ ਵੀ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, 25 ਸੀਟਾਂ ਵੀ ਨਹੀਂ ਆਈਆਂ ਉਹਨਾਂ ਦੀਆਂ, 14 ਤੇ ਰਹਿ ਗਏ। ਸੋ ਉਹਨਾਂ ਵੱਲੋਂ ਮੇਰਾ ਨਾਂ ਲੈਣਾ ਇਸ ਗੱਲ ਦਾ ਸੰਕੇਤ ਹੈ ਕਿ ਉਹ ਡਰਦੇ ਨੇ, ਉਹ ਇਸ ਵਕਤ ਘਬਰਾਏ ਹੋਏ ਨੇ। ਜਦੋਂ ਦੇਖੋ ਮੇਰੇ ਪਿੱਛੇ ਪਏ ਰਹਿੰਦੇ ਨੇ, ਉਹ ਐਡਾ ਵੱਡਾ ਤੁਹਾਡਾ ਅੰਪਾਇਰ ਆ, ਤੁਸੀਂ ਐਡੇ ਵੱਡੇ ਵੱਡੇ ਤੁਸੀਂ ਜਿੱਤੇ ਹੋਏ ਹੋ ਕਈ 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 ਵਾਰ, ਸਾਰਾ ਟੱਬਰ ਤੁਹਾਡਾ, ਤੇ ਮੈਂ ਆਮ ਘਰਾਂ ਦਾ ਮੁੰਡਾ ਹੈ, ਮੈਂ ਜਿੱਤ ਗਿਆ ਤਾਂ ਜਦੋਂ ਦੇਖੋ ਮੇਰੇ ਪਿੱਛੇ ਪਏ ਰਹਿੰਦੇ ਨੇ। ਕੋਈ ਗੱਲ ਨਹੀਂ, ਮੈਨੂੰ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਜਿੰਨਾ ਚਿਰ ਆਹ ਮੇਰੇ ਨਾਲ ਨੇ ਲੋਕ ਜਿਹੜੇ ਨੇ।
ਇਹ ਫੈਸਲਾ ਲੈਣ ਦਾ ਮਾਨ ਸਾਹਿਬ ਮੇਨ ਕਾਰਨ ਕੀ ਹੈ ਤੁਹਾਡੇ ਨੂੰ?
ਐਵੇਂ ਮੈਨੂੰ ਬਦਨਾਮ ਕਰੀ ਜਾਂਦੇ ਸੀ। ਕੋਈ ਮੇਰੇ ਜਿਹੜੇ ਚੰਗੇ ਕੰਮ ਨੇ ਉਹਨਾਂ ਸਾਰਿਆਂ ਨੂੰ ਇਸ ਗੱਲ ਤੇ ਦੱਬ ਲੈਂਦੇ, ਇਹ ਤਾਂ ਭਗਵੰਤ ਮਾਨ ਤਾਂ ਜੀ, ਇਹ ਤਾਂ ਐਬੀ ਹੈ ਜੀ, ਇਹ ਤਾਂ ਸ਼ਰਾਬੀ ਹੈ ਜੀ। ਮੈਂ ਕਿਹਾ ਜੀ ਮੈਂ ਇੰਨੀ ਵੀ ਨਹੀਂ ਪੀਂਦਾ ਹੈਂ, ਮੈਂ ਘੱਟੋ ਘੱਟ ਜੇ ਪੀਂਦਾ ਵੀ ਸੀ ਤਾਂ ਆਪਦੀ ਪੀਂਦਾ ਸੀ, ਬਾਦਲ ਕਿਆਂ ਵਾਂਗੂ ਤੇ ਕੈਪਟਨ ਕਿਆਂ ਵਾਂਗੂ ਪੰਜਾਬ ਦੇ ਲੋਕਾਂ ਦਾ ਖੂਨ ਨਹੀਂ ਪੀਂਦਾ ਸੀ ਮੈਂ। ਪਰ ਜੇ ਇਹ ਕਮੀ ਕਰਕੇ ਪੰਜਾਬ ਦੇ ਜਿਹੜੇ ਮੁੱਦੇ ਨੇ ਜਾਂ ਪੰਜਾਬ ਦੀ ਜਿਹੜੀ ਤਰੱਕੀ ਆ ਉਹਦੇ ਵਿੱਚ ਰਾਹ 'ਚ ਕੋਈ ਰੋੜਾ ਆਉਂਦਾ, ਮੈਂ ਉਹ ਵੀ ਛੱਡਣ ਨੂੰ ਤਿਆਰ ਹਾਂ ਪੰਜਾਬ ਵਾਸਤੇ।
ਸਰ, ਸੁਖਬੀਰ ਬਾਦਲ ਨੇ ਕਿਹਾ ਹੈਗਾ ਕਿ ਵੀ ਜਿਹੜੇ ਸਾਡੇ ਹੁਣ ਅਕਾਲੀ ਦਲ ਤੇ ਪਰਚੇ ਦੇ ਰਹੇ ਨੇ, ਜਿਹੜੀ ਸਰਕਾਰ ਦੇ ਰਹੀ ਹੈ, ਅਫਸਰਾਂ ਨੂੰ ਵੀ ਧਮਕਾ ਰਿਹਾ ਵੀ ਅਫਸਰਾਂ ਤੇ ਕਾਰਵਾਈ ਕੀਤੀ ਜਾਊਗੀ, ਨੌਕਰੀ ਤੋਂ ਵੀ ਕੱਢਿਆ।
ਕਾਰਵਾਈ ਤਾਂ ਕਦੋਂ ਕਰੋਗੇ? ਕਾਰਵਾਈ ਤਾਂ ਉਦੋਂ ਕਰੋਗੇ ਜੇ ਸਰਕਾਰ ਚਾਹੋਗੇ। ਅਗਲੀ ਵਾਰ 14 ਵੀ ਨਹੀਂ ਆ ਰਹੀਆਂ ਤੁਹਾਡੀਆਂ। ਕਾਰਵਾਈ ਦੀ ਗੱਲ ਕਰਦੇ ਹੋ ਤੁਸੀਂ, ਤੇ ਨਾਲੇ ਆਪ ਕਿੰਨੇ ਪਰਚੇ ਕੀਤੇ 10 ਸਾਲਾਂ 'ਚ ਇਹ ਪਤਾ ਹੈ? ਤੇ ਨਾਲੇ ਸੁਖਬੀਰ ਬਾਦਲ ਦੀਆਂ ਗੱਲਾਂ ਨੂੰ ਬਹੁਤਾ ਸੀਰੀਅਸ ਨਾ ਲਿਆ ਕਰੋ ਯਾਰ, ਮੰਦਬੁੱਧੀ ਹੈਗਾ ਉਹ।
ਮਾਨ ਸਾਹਿਬ, ਇੱਕ ਆਮ ਆਦਮੀ ਪਾਰਟੀ ਦਾ WhatsApp group ਬਣਿਆ ਹੋਇਆ ਸੀ ਪੰਜਾਬ ਦੇ ਵਿੱਚ, ਜਿਹਦੀ ਕੁਝ ਚੈਟ ਵਾਇਰਲ ਹੋਈ ਹੈ, ਜਿਹਦੇ ਵਿੱਚ ਬਰਗਾੜੀ ਕਾਂਡ ਨੂੰ ਲੈ ਕੇ ਜਾਂ ਹੋਰ ਕਈ ਮੁੱਦਿਆਂ ਨੂੰ ਲੈ ਕੇ।
ਇਸ ਤਰ੍ਹਾਂ ਦਾ ਚੱਲਦਾ ਰਹਿੰਦਾ। ਇਹ ਤਾਂ ਜਿੰਨੇ ਮਰਜ਼ੀ ਅੱਜ ਕੱਲ੍ਹ ਤੁਸੀਂ ਫੇਕ ਬਣਾ ਲਓ ਜੀ, ਠੀਕ ਹੈ ਨਾ, ਫੇਕ ਆਈਡੀਆਂ ਬਣਦੀਆਂ ਨੇ ਅੱਜ ਕੱਲ੍ਹ। ਸੋ ਉਹ ਕਰਨਗੇ ਇਹੋ ਜਿਹੀਆਂ ਕੋਸ਼ਿਸ਼ਾਂ, ਟਰੋਲਿੰਗ ਕਰਨਗੇ ਸਾਡੇ ਵਿਰੁੱਧ, ਮੇਰੇ ਭਾਸ਼ਣਾਂ ਦੇ ਥੱਲੇ ਜਾਂ ਮੇਰੇ ਕੋਈ ਫੋਟੋ ਵੀ ਪਾ ਦਈਏ, ਵਧੀਆ ਕੰਮ ਦੀ ਫੋਟੋ ਪਾ ਦਈਏ, ਉਹਦੇ ਥੱਲੇ ਵੀ ਗਾਲਾਂ ਕੱਢਣ ਵਾਲੇ ਸਪੈਸ਼ਲ ਰੱਖੇ ਹੋਏ ਨੇ। ਕਿਸੇ ਨੂੰ ਚੁਆਨੀ ਮਿਲਦੀ ਹੈ, ਕਿਸੇ ਨੂੰ ਠਿਆਨੀ ਮਿਲਦੀ ਹੈ।
ਇਹ 2019 ਦੀ ਲੋਕ ਸਭਾ ਚੋਣਾਂ ਨੂੰ ਦੇਖਦੇ ਆਮ ਆਦਮੀ ਪਾਰਟੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਏ।
ਹੋਰ ਕੀ ਕਰ ਰਹੇ ਹੋ? ਹੋਰ ਸਾਡੇ ਹਾਰ ਪਾ ਰਹੇ ਹੋ, ਬਦਨਾਮੀ ਕਰ ਰਹੇ ਹੋ ਸਾਨੂੰ। ਕਰੀ ਜਾਣ ਤਾਂ ਕੋਈ ਗੱਲ ਨਹੀਂ, ਉਹਨਾਂ ਦੀ ਬਦਨਾਮੀ ਕਰਨਾ। ਕੋਈ ਪੀਟੀਸੀ ਨੇ ਪਹਿਲਾਂ ਹੀ ਬਹੁਤ ਜ਼ੋਰ ਲਾ ਲਿਆ ਜੀ 2017 ਵੇਲੇ, ਪਤਾ ਨਹੀਂ ਕੀ ਕਹਿ ਕਹਿ ਕੇ, ਉਹਨਾਂ ਦੀ ਤਾਰੀਫਾਂ ਕਰ ਕਰਕੇ ਕੀ ਬਣ ਗਿਆ ਉਹਦੇ ਨਾਲ। ਲੋਕ ਕੋਈ ਟੈਲੀਵਿਜ਼ਨ ਦੇਖ ਕੇ ਵੋਟਾਂ ਪਾਉਂਦੇ ਆ? ਲੋਕ ਕਿਰਦਾਰ ਦੇਖ ਕੇ ਵੋਟਾਂ ਪਾਉਂਦੇ, ਠੀਕ ਹੈ ਨਾ। ਔਰ ਇੱਕ ਮੈਂ ਤੁਹਾਨੂੰ ਹੋਰ ਪ੍ਰਾਪਤੀ ਦੱਸ ਦਿੰਦਾ, ਲੋਕ ਸਭਾ ਹਲਕਾ ਸੰਗਰੂਰ ਦੇ ਲੋਕਾਂ ਲਈ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਰੀਜਨਲ ਪਾਸਪੋਰਟ ਦਫ਼ਤਰ, ਉਹ ਮਲੇਰਕੋਟਲੇ ਦੇ ਵਿੱਚ 16 ਫਰਵਰੀ ਨੂੰ ਉਹਦਾ ਉਦਘਾਟਨ ਕਰਾਂਗੇ, ਕਿਉਂਕਿ ਇੱਥੇ ਜਗ੍ਹਾ ਨਹੀਂ ਮਿਲੀ ਆਪਾਂ ਨੂੰ। ਉਦੋਂ ਤੁਸੀਂ ਦੇਖਿਆ ਵੀ ਸੀ ਨਾਲ ਸਾਡੇ ਪੋਸਟ ਆਫਿਸ ਦੇ ਵਿੱਚ ਜਗ੍ਹਾ ਨਹੀਂ ਸੀ, ਤੇ ਮਲੇਰਕੋਟਲਾ ਪੋਸਟ ਆਫਿਸ ਦੇ ਵਿੱਚ ਵਿਦੇਸ਼ ਮੰਤਰਾਲੇ ਨੇ ਜਗ੍ਹਾ ਜਿਹੜੀ ਹੈ ਉਹ ਪ੍ਰੋਵਾਈਡ ਕਰਵਾ ਲਈ ਹੈ, ਤੇ 16 ਫਰਵਰੀ ਨੂੰ ਰੀਜਨਲ ਪਾਸਪੋਰਟ ਆਫਿਸ ਜਿਹੜਾ ਬਿਲਕੁਲ ਲੇਟੈਸਟ ਟੈਕਨੀਕ ਦੇ ਨਾਲ ਲੈਸ ਜਿਹੜਾ ਉਹ ਮਲੇਰਕੋਟਲਾ ਦੇ ਵਿੱਚ ਆ ਰਿਹਾ ਜੀ।
ਬਰਨਾਲਾ ਰੈਲੀ ਦੀ ਤੋਂ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਆਮ ਆਦਮੀ ਪਾਰਟੀ ਨੇ ਜੋ ਚੁਣਾਵੀ ਬਿਗਲ ਵਜਾ ਦਿੱਤਾ, ਪਰ ਜੇਕਰ ਆਮ ਰੈਲੀ ਤੋਂ ਦੇਖੀ ਕਿ ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ ਜਾਂ ਆਮ ਆਦਮੀ ਪਾਰਟੀ ਨੂੰ ਕੀ ਉਮੀਦ ਹੈ ਕਿ ਕਿਸ ਤਰ੍ਹਾਂ ਦਾ ਜਿਹੜਾ 2019 ਇਲੈਕਸ਼ਨ ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਦਾ ਹੋਊਗਾ?
ਦੇਖੋ, ਆਮ ਆਦਮੀ ਪਾਰਟੀ ਜਿਹੜੀ ਹੈ ਕੋਈ ਰਾਜਨੀਤਿਕ ਪਾਰਟੀ ਘੱਟ, ਅੰਦੋਲਨ ਜ਼ਿਆਦਾ। ਅਸੀਂ ਤਾਂ ਲੋਕਾਂ ਪਹਿਲਾਂ ਵੀ ਸਾਡੀ ਇਲੈਕਸ਼ਨ ਤਾਂ ਲੋਕਾਂ ਨੇ ਲੜੀ ਸੀ। ਨਾ ਅਸੀਂ ਪੈਸੇ 'ਚ ਇਹਨਾਂ ਨੂੰ ਹਰਾ ਸਕਦੇ ਹਾਂ, ਨਾ ਅਸੀਂ ਗੁੰਡਾਗਰਦੀਆਂ 'ਚ ਹਰਾ ਸਕਦੇ ਹਾਂ, ਠੀਕ ਹੈ ਜੀ। ਅਸੀਂ ਤਾਂ ਲੋਕਾਂ ਨੂੰ ਕਹਿਣਾ ਕਿ ਭਈ ਆਓ ਇਕੱਠੇ ਹੋਈਏ। ਮੇਰੇ ਕੋਲੇ ਹੁਣ 5 ਸਾਲ ਦਾ ਰਿਕਾਰਡ ਹੈ, ਮੈਂ ਆਪਦਾ 5 ਸਾਲ ਦਾ ਰਿਪੋਰਟ ਕਾਰਡ ਲੋਕਾਂ ਸਾਹਮਣੇ ਰੱਖੂੰਗਾ ਕਿ ਆਹ ਮੁੱਦੇ ਮੈਂ ਪਾਰਲੀਮੈਂਟ ਚੱਕੇ ਨੇ, ਆਹ ਮੇਰੇ ਪੈਸੇ ਦਾ ਹਿਸਾਬ ਹੈ, ਆਹ ਜੇ ਕੋਈ ਮੇਰੇ ਕੋਲੇ ਆਉਂਦਾ ਜਾਂ ਕੋਈ ਕੰਮ ਹੈ, ਮੈਂ ਲੋਕਾਂ ਦੇ ਨਾਲ ਖੜਦਾ, ਪਬਲਿਕ ਦੇ ਵਿੱਚ ਮੈਂ ਅਵੇਲੇਬਲ ਹਾਂ। ਇਹਨਾਂ 'ਚ ਤਾਂ ਹਜੇ ਇਹ ਵੀ ਨਹੀਂ ਪਤਾ ਕਾਂਗਰਸ ਨੂੰ ਟਿਕਟ ਕਿਹਨੂੰ ਮਿਲੂਗੀ, ਅਕਾਲੀ ਦਲ 'ਚ ਟਿਕਟ ਕਿਹਨੂੰ ਮਿਲੂਗੀ। ਸੋ ਮੈਂ ਤਾਂ ਆਪਣੇ ਕੰਮ ਤੇ ਲੱਗਿਆ ਹੋਇਆ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਸਰ, ਅੱਜ ਤੁਹਾਡੇ ਕੋਲੇ ਇੱਕ ਉਹ ਆਏ ਸੀਗੇ, ਕੀ ਨਾਮ ਹੈ, ਬਜ਼ੁਰਗ, ਜੋ ਕਹਿੰਦੇ ਸੀ ਰਾਤ ਨੂੰ ਇਸ ਟਾਈਮ ਲੈ ਕੇ ਆਉਣਾ ਇਲੈਕਸ਼ਨ ਦੇ ਟਾਈਮ।
ਬਜ਼ੁਰਗ ਐਸੇ ਜੋ
ਦੇਖੋ, ਇਹ ਤਾਂ ਕਾਂਗਰਸ ਦਾ ਆਪਣਾ ਫੈਸਲਾ ਹੈ, ਮੈਂ ਤਾਂ ਉਹਨਾਂ ਨੂੰ ਸ਼ੁਭਕਾਮਨਾਵਾਂ ਦੇ ਸਕਦਾ। ਹਾਂਜੀ।